ਕਹਿੰਦੇ ਦੁੱਖ ਬਹੁਤ ਨੇ, ਪਰ ਜੇਕਰ ਤੁਸੀਂ ਸੁੱਖ ਲੱਭੋਗੇ, ਸੁੱਖ ਤੁਹਾਨੂੰ ਬਹੁਤ ਹੀ ਥੋੜੇ ਗਿਣਤੀ ਮਿਣਤੀ ਦੇ ਮਿਲਣਗੇ। ਹੁਣ ਚੂੰਕਿ ਸਾਡੇ ਜੀਵਨ 'ਚ ਦੁੱਖ ਬਹੁਤ ਨੇ, ਤਾਂ ਜੇਕਰ ਕਿਤੋਂ ਥੋੜਾ ਬਹੁਤਾ ਸਾਨੂੰ ਸੁੱਖ ਮਿਲਦਾ ਹੈ, ਆਪਾਂ ਉਹਨੂੰ ਪਕੜਨ ਦਾ ਯਤਨ ਕਰਦੇ ਹਾਂ। ਜਿਹਦੇ ਕੋਲ ਵੀ ਸਾਨੂੰ ਸੁੱਖ ਮਿਲਦਾ ਪ੍ਰਤੀਤ ਹੁੰਦਾ ਹੈ, ਅਸੀਂ ਚਾਹੁੰਦੇ ਹਾਂ ਵੀ ਅਸੀਂ ਉਸ ਨੂੰ ਛੱਡੀਏ ਨਾ। ਤੇ ਮੈਂ ਕਈ ਵਾਰੀ ਇਹ ਬੇਨਤੀ ਕਰਦਾ ਹੁੰਦਾ ਕਿ ਜਿਹੜੀ ਚੀਜ਼ ਨੂੰ ਤੁਸੀਂ ਪਕੜਨ ਦਾ ਯਤਨ ਕਰੋਗੇ, ਉਹ ਆਪਣਾ ਸੁਭਾਅ ਬਦਲ ਲੈਂਦੀ ਹੈ। ਜਿਹੜੀ ਚੀਜ਼ ਨੂੰ ਤੁਸੀਂ ਆਪਣੇ ਕਾਬੂ ਦੇ ਵਿੱਚ ਕਰਨਾ ਚਾਹੋਗੇ, ਉਹ ਆਪਣਾ ਸੁਭਾਅ ਬਦਲ ਲੈਂਦੀ ਹੈ। ਜਾਂ ਆਪਾਂ ਇਸ ਤਰ੍ਹਾਂ ਕਹਿ ਲਈਏ ਕਿ ਜਿਹੜੀ ਚੀਜ਼ ਨੂੰ ਤੁਸੀਂ ਆਪਣੇ ਕੰਟਰੋਲ 'ਚ ਕਰਨਾ ਚਾਹੁੰਦੇ ਹੋ, ਉਹ ਆਪਣਾ ਸੁਭਾਅ ਬਦਲ ਲੈਂਦੀ ਹੈ। ਹੁਣ ਜਿੱਥੋਂ ਮੈਨੂੰ ਸੁੱਖ ਮਿਲਿਆ, ਮੇਰੀ ਕੋਸ਼ਿਸ਼ ਹੁੰਦੀ ਹੈ ਵੀ ਇਹਨੂੰ ਪਕੜ ਲਾਂ ਘੁੱਟ ਕੇ, ਕਿਉਂਕਿ ਮੈਂ ਵਾਰ-ਵਾਰ ਚਾਹੁੰਦਾ ਉਹ ਸੁੱਖ ਮੈਨੂੰ ਮਿਲੇ। ਤੁਸੀਂ ਵੀ ਚਾਹੁੰਦੇ ਹੋਵੋਗੇ। ਪਰ ਜਿਵੇਂ ਹੀ ਮੈਂ ਉਸ ਚੀਜ਼ ਨੂੰ ਘੁੱਟ ਕੇ ਪਕੜ ਲੈਂਦਾ ਹਾਂ, ਉਹ ਸੁੱਖ ਦੇ ਰਹੀ ਹੁੰਦੀ ਹੈ। ਜਿਵੇਂ ਹੀ ਮੈਂ ਉਹਨੂੰ ਪਕੜ ਲੈਂਦਾ, ਉਹ ਆਪਣਾ ਸੁਭਾਅ ਬਦਲ ਲੈਂਦੀ ਹੈ, ਦੁੱਖ ਦੇਣਾ ਸ਼ੁਰੂ ਕਰ ਦਿੰਦੀ ਹੈ। ਜਿਵੇਂ ਆਪਾਂ ਜਦੋਂ ਮਿਲਦੇ ਹਾਂ, ਆਪਾਂ ਹੱਥ ਮਿਲਾਉਂਦੇ ਹਾਂ, ਤੇ ਜਦੋਂ ਤੁਸੀਂ ਹੱਥ ਮਿਲਾਉਂਦੇ ਹੋ ਆਪਣੇ ਸੱਜਣ ਮਿੱਤਰ ਦੇ ਨਾਲ, ਤਾਂ ਕਿਤਨਾ ਵਧੀਆ ਲੱਗਦਾ ਹੈ, ਕਿਤਨਾ ਚੰਗਾ ਲੱਗਦਾ ਹੈ, ਕਿੰਨਾ ਸੁੱਖ, ਕਿੰਨਾ ਸਕੂਨ ਹੈ। ਪਰ ਜੇਕਰ ਤੁਸੀਂ ਅਗਲੇ ਬੰਦੇ ਦਾ ਹੱਥ ਘੁੱਟ ਕੇ ਫੜ ਲਓ, ਛੱਡੋ ਹੀ ਨਾ, ਤੋ ਥੋੜੇ ਸਮੇਂ ਬਾਅਦ ਹੀ ਉਹ ਜਿਹੜਾ ਸੁੱਖ ਹੈ ਉਹ ਤਕਲੀਫ ਵਿੱਚ ਬਦਲ ਜਾਏਗਾ। ਆਪਾਂ ਗਲੇ ਮਿਲਦੇ ਹਾਂ, ਤੋ ਗਲੇ ਮਿਲਣਾ ਕਿੰਨਾ ਵਧੀਆ ਹੈ, ਕਿੰਨਾ ਚੰਗਾ ਹੈ, ਕਿੰਨਾ ਸੁੱਖਪੂਰਨ ਹੈ। ਪਰ ਜੇਕਰ ਅਗਲੇ ਬੰਦੇ ਨੂੰ ਤੁਸੀਂ ਗਲੇ ਜਿਵੇਂ ਲੱਗਦੇ ਹੋ ਤੇ ਉਹਨੂੰ ਘੁੱਟ ਕੇ ਤੁਸੀਂ ਫੜ ਲਓ, ਛੱਡੋ ਹੀ ਨਾ, ਫਿਰ ਉਹੀ ਸੁੱਖ ਥੋੜੇ ਸਮੇਂ ਬਾਅਦ ਆਪਣਾ ਸੁਭਾਅ ਬਦਲ ਕੇ ਦੁੱਖ ਵਿੱਚ ਤਬਦੀਲ ਹੋ ਜਾਏਗਾ। ਤੋ ਜਿਹੜੇ ਸੁੱਖ ਨੂੰ ਤੁਸੀਂ ਫੜਨਾ ਚਾਹੋਗੇ, ਉਹ ਦੁੱਖ 'ਚ ਬਦਲ ਜਾਏਗਾ। ਔਰ ਸਾਡੀ, ਮੇਰੀ, ਤੁਹਾਡੀ, ਸਾਡੇ ਸਾਰਿਆਂ ਦੀ ਦਿੱਕਤ ਹੈ ਕਿ ਜਿੱਥੋਂ ਸੁੱਖ ਸਾਨੂੰ ਥੋੜਾ ਜਿਹਾ ਮਿਲਦਾ ਹੈ, ਅਸੀਂ ਘੁੱਟ ਕੇ ਫੜ ਲੈਂਦੇ ਹਾਂ, ਔਰ ਜਿਵੇਂ ਹੀ ਅਸੀਂ ਉਹਨੂੰ ਘੁੱਟ ਕੇ ਪਕੜਦੇ ਹਾਂ, ਉਹ ਆਪਣਾ ਸੁਭਾਅ ਬਦਲ ਲੈਂਦਾ ਹੈ, ਉਹੀ ਸੁੱਖ ਦੁੱਖ ਦੇ ਅੰਦਰ ਬਦਲ ਜਾਂਦਾ ਹੈ। ਪ੍ਰੇਮ ਕੀ ਹੈ? ਪ੍ਰੇਮ ਦੇ ਵਿੱਚ ਸਾਨੂੰ ਸੁੱਖ ਮਿਲਦਾ ਨਾ, ਜਿਹਦੇ ਨਾਲ ਸਾਡਾ ਪ੍ਰੇਮ ਹੁੰਦਾ ਹੈ, ਉਹ ਸਾਨੂੰ ਸੁੱਖ ਮਿਲਦਾ ਉਹਦੇ ਤੋਂ। ਪਰ ਸਾਨੂੰ ਪਤਾ ਨਹੀਂ ਲੱਗਦਾ ਕਿ ਕਦੋਂ ਸਾਡਾ ਪ੍ਰੇਮ ਜਿਹੜਾ ਹੈ ਅਗਲੇ ਬੰਦੇ ਦੇ ਲਈ ਗੁਲਾਮੀ ਬਣ ਜਾਂਦਾ ਹੈ। ਅਸੀਂ ਉਹਨੂੰ ਪਕੜ ਲੈਂਦੇ ਹਾਂ ਘੁੱਟ ਕੇ ਵੀ ਹੁਣ ਛੱਡਣਾ ਨਹੀਂ।
ਚਾਹੇ ਜੋ ਮਰਜ਼ੀ ਹੋ ਜਾਏ। ਤੋ ਜਦੋਂ ਤੁਸੀਂ ਉਹਨੂੰ ਘੁੱਟ ਕੇ ਪਕੜ ਲਓਗੇ ਤਾਂ ਉਹ ਪ੍ਰੇਮ ਦਿੱਕਤ ਬਣ ਜਾਏਗਾ, ਪ੍ਰੇਮ ਪਰੇਸ਼ਾਨੀ ਬਣ ਜਾਏਗਾ।